ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਹਾਂ ਖੰਨੇ ਦੇ ਬਾਜ਼ਾਰਾਂ ਦਾ ਹਾਲ, ਜਿਹੜਾ ਸੇਲਾਂ ਲੱਗੀਆਂ ਹੋਈਆਂ ਨੇ। ਇਹ ਰੇਮੰਡ ਦਾ ਕੱਪੜਾ ਕੁੜਤੇ ਪਜਾਮਿਆਂ ਦਾ। ਸਾਰੀਆਂ ਦੁਕਾਨਾਂ ਤੇ ਪੂਰਾ ਰਸ਼।
ਆ ਬੈਡਸ਼ੀਟ ਦੋ ਸੌ ਰੁਪਏ ਦੀ ਹੈ ਜੀ।
ਦੋ ਸੌ ਰੁਪਏ ਦੀ ਬੈੱਡਸ਼ੀਟ,
ਆ ਵੀ ਦੋ ਸੌ, ਕਾਟਨ ਦੀ, ਪਿਓਰ ਕਾਟਨ।
ਸਾਰੀਆਂ ਕਾਟਨ ਦੀਆਂ। ਕਿੰਨ- ਕਿੰਨੀ ਤਰੀਕ ਤੱਕ ਹੈ ਇਹ?
ਹਾਂਜੀ,
ਕਿੰਨੀ ਤਰੀਕ ਤੱਕ ਹੈ ਸੇਲ?
ਇਹ ਵੀਹ ਤੱਕ ਹੈ ਜੀ।
ਵੀਹ ਤੱਕ। ਲਓ ਜੀ, ਲਓ ਜੀ।
ਇਹ ਦੋ ਸੌ, ਦੋ ਸੌ।
ਇੱਧਰ ਆ ਕੇ
ਪੰਜ ਸੌ ਦੇ ਦੋ ਕੁੜਤੇ ਪਜਾਮੇ ਪਿਓਰ ਕਾਟਨ ਆਈ, ਆਜੋ। ਪਜਾਮੇ ਢਾਈ ਸੌ, ਢਾਈ ਸੌ ਜੀ। ਨਵੇਂ ਨਵੇਂ ਕਾਟਨ ਆਈ, ਨਵੀਂ ਨਵੀਂ। ਵਧੀਆ ਮਿਲ ਦਾ ਕੱਪੜਾ ਲਓ, ਵਧੀਆ ਮਿਲ ਦਾ ਕੁੜਤਾ ਪਜਾਮਾ, ਵਧੀਆ ਕੁੜਤਾ ਪਜਾਮਾ ਆ ਗਿਆ ਜੀ ਕੋਟਨ ਦਾ।
ਪੰਜ ਮੀਟਰ ਜਿਹੜਾ ਮਰਜ਼ੀ ਢਾਈ ਸੌ ਦਾ ਜੀ, ਜਿਹੜਾ ਮਰਜ਼ੀ ਲੈ ਲਓ, ਢਾਈ ਢਾਈ ਸੌ ਰੁਪਏ ਕੁੜਤਾ ਪਜਾਮਾ।
ਵਧੀਆ ਕੁੜਤਾ ਪਜਾਮਾ ਵਧੀਆ।
ਤੁਸੀਂ ਦੇਖ ਸਕਦੇ ਹੋ ਸਾਰੇ ਸੂਟਾਂ ਦਾ ਪੂਰਾ ਰਸ਼, ਹਰ ਇੱਕ ਚੀਜ਼ ਦੀ ਵੈਰਾਈਟੀ।
ਲਾਇਓ ਭਾਈ ਲਾਇਓ, ਪੰਜ ਸੌ ਦੇ ਦੋ, ਇੱਕ ਪਾ ਇੱਕ ਦੋ ਲਾਇਓ। ਕੁੜਤੇ ਪਜਾਮੇ ਸਾਰੇ ਢਾਈ ਸੌ ਰੁਪਏ, ਜਿਹੜਾ ਮਰਜ਼ੀ ਲਓ ਜੀ, ਢਾਈ ਸੌ ਰੁਪਏ। ਪੰਜ ਸੌ ਦੇ ਦੋ, ਪੰਜ ਸੌ ਦੇ ਦੋ। ਆ ਵੀ ਚਾਰ ਸੌ ਦਾ, ਅੱਠ ਸੌ ਵਾਲਾ ਚਾਰ ਸੌ ਦਾ।
ਕਿੰਨੀ ਤਰੀਕ ਤੱਕ ਸੇਲ ਆ?
ਇਹ ਇਕੱਤੀ ਮਾਰਚ ਤੱਕ।
ਓ
ਕੁੜਤੇ ਪਜਾਮੇ ਢਾਈ ਸੌ ਰੁਪਏ, ਢਾਈ ਸੌ ਰੁਪਏ।
ਬਸ ਸੇਲ ਪੁੱਛਦੀ ਮੈਂ, ਕਿੰਨੀ ਤਰੀਕ ਤੱਕ ਆ?
ਆ ਵੀ ਚਾਰ ਸੌ ਦਾ।
ਸੇਲ ਤੀਹ ਤੱਕ।
ਤੀਹ ਤੱਕ, ਹਾਂ।
ਤੀਹ ਤੱਕ ਲੱਗੇਗੀ, done.
Okay, thank you, thank you.
ਆਏ ਢਾਈ ਸੌ ਰੁਪਏ।
ਬੀਬੀਆਂ ਦਾ ਪੂਰਾ ਰਸ਼, ਹਰ ਇੱਕ ਚੀਜ਼ ਤੇ ਸੇਲ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਰੁਮਾਲ, ਜਰਾਬਾਂ, ਬਰੈਣਾ, ਨਿੱਕਰਾਂ ਨਾਲੇ ਪਾਉਣੇ, ਆਜੋ ਭੈਣੇ।
ਤੁਸੀਂ ਵੀ ਸੇਲ ਲਾਈ ਹੋਈ ਆ?
ਅੱਜ ਹੁਣ ਮੋਟਰਸਾਈਕਲਾਂ ਤੇ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੰਮ ਤਾਂ ਕੰਮ ਆ।
ਆ ਗਏ ਭਾਈ, ਆ ਗਏ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇੱਧਰ ਵੀ ਸੇਲ ਲੱਗੀ?
ਹਾਂਜੀ ਹਾਂਜੀ।
ਕਿੰਨੀ ਤਰੀਕ ਤੱਕ ਆ ਇਹ ਆਪਣੀ?
ਵੀਹ ਤਰੀਕ ਤੱਕ ਹੈ।
ਓ ਓਕੇ, thank you. ਇਹ ਵੀ ਕੁੜਤੇ ਪਜਾਮੇ ਆ ਨਾ?
ਹਾਂਜੀ, ਢਾਈ ਸੌ, ਪੰਜ ਸੌ ਦੋ।
ਪੰਜ ਸੌ ਦੇ ਦੋ।
ਪੰਜ ਸੌ ਦੋ।
ਓਕੇ, ਪੰਜ ਸੌ ਦੇ ਦੋ, ਛੇ ਸੌ ਦੇ ਦੋ, ਸੱਤ ਸੌ ਦੇ ਦੋ। ਸੱਤ ਸੌ ਵਾਲੇ ਦੀ ਹਾਈ ਕੁਆਲਿਟੀ ਹੈ, ਅੱਠ ਸੌ ਵਾਲੇ ਦੀ ਵੀ, ਹਜ਼ਾਰ ਵਾਲੇ ਦੀ ਹਾਈ ਕੁਆਲਿਟੀ। ਹਜ਼ਾਰ ਵਾਲਾ ਕਿਹੜਾ ਉਧਰ?
ਕਿਹੜਾ? ਹਾਂ, ਸਤਿ ਸ਼੍ਰੀ ਅਕਾਲ। ਆਓ, ਓਕੇ। ਆ ਸਾਢੇ ਤਿੰਨ ਸੌ ਵਾਲੇ, ਹਜ਼ਾਰ ਵਾਲਾ ਕਿਹੜਾ?
ਯਾਰ ਵਾਲੀ ਸਾਢੇ ਪੰਜ ਸੌ, ਛੇ ਸੌ ਵਾਲੇ ਨੇ।
ਅੱਛਾ, ਆਹ ਸੂਟ, ਲੇਡੀਜ਼ ਸੂਟ ਆ ਗਏ ਸਾਰੇ ਸਾਢੇ ਪੰਜ ਸੌ, ਛੇ ਸੌ ਦੇ ਵਿੱਚ। ਆਓ, ਆ ਕੇ ਲਓ ਲਾਹਾ ਤੁਸੀਂ ਵੀ ਸਾਰੇ। ਠੀਕ ਹੈ ਜੀ। ਪੂਰੇ ਬਾਜ਼ਾਰ ਦੇ ਵਿੱਚ ਰੌਣਕਾਂ ਨੇ, ਸੇਲਾਂ ਲੱਗੀਆਂ ਹੋਈਆਂ ਨੇ ਖੂਬ, ਭੈਣਾਂ ਪੂਰਾ ਲਾਹਾ ਲੈ ਰਹੀਆਂ ਨੇ, ਰੱਜ ਕੇ ਰੌਣਕਾਂ ਨੇ ਬਾਜ਼ਾਰ ਦੇ ਵਿੱਚ। ਇਹ ਖੰਨੇ ਦਾ ਮੇਨ ਬਾਜ਼ਾਰ ਸਾਰਾ, ਹਰ ਇੱਕ ਚੀਜ਼ ਤੇ ਭਾਰੀ ਸੇਲ। ਲਓ ਜੀ, ਮੇਨ ਆ ਗਿਆ ਆਪਣੇ ਰੂਪ ਸਾੜੀ ਕੇਂਦਰ ਵਾਲੇ, ਇਹ ਵੀ ਤੁਹਾਨੂੰ ਦਿਖਾਉਂਦੇ ਆ ਭਾਂਡਿਆਂ। ਲਓ ਜੀ, ਇਹ ਹੈ ਰੂਪ ਸਾੜੀ ਕੇਂਦਰ, ਜਿਨ੍ਹਾਂ ਦੇ ਕਾਫੀ ਵੱਡੀ ਕੁਆਲਿਟੀ ਹੁੰਦੀ ਹੈ ਔਰ ਕੋਸਟਲੀ ਵੀ ਹੁੰਦੇ ਇਹਨਾਂ ਦੇ ਸੂਟ, ਤੇ ਇਹਨਾਂ ਨੇ ਵੀ ਸੇਲ ਲਗਾਈ ਹੋਈ ਹੈ। ਅੰਦਰ ਬਹੁਤ ਜ਼ਿਆਦਾ ਰਸ਼ ਆ।
ਪੰਜਾਹ ਪਰਸੈਂਟ ਆਫ ਆ।
ਲਓ ਜੀ, ਟੋਏ ਵਾਲੇ ਵੀ ਅਲੱਗ, ਟੋਵਲਾਂ ਤੇ ਸੇਲ, ਸਾਈਕਲਾਂ ਮੋਟਰਸਾਈਕਲਾਂ ਤੇ ਵੀ ਤੁਸੀਂ ਦੇਖ ਸਕਦੇ ਹੋ ਸੇਲਾਂ ਲਾਈਆਂ ਹੋਈਆਂ ਨੇ ਲੋਕਾਂ ਨੇ। ਆ ਜੁਐਲਰੀ ਦੀ ਸੇਲ ਲੱਗੀ ਹੋਈ ਹੈ।
ਹੋਰ ਕੀ ਆ ਇਹ?
ਆ ਲਓ ਜੀ, ਲੇਡੀਜ਼ ਜੁਐਲਰੀ, ਇਹਦੇ ਤੇ ਵੀ ਸੇਲ ਲਾਈ ਹੋਈ ਹੈ।
ਹਾਂਜੀ ਹਾਂਜੀ, ਹੰਡਰਡ ਦੀ ਹੈ ਜੀ।
ਓ ਵੈਸੇ ਕਿੰਨੇ ਕਿੰਨੇ ਦੇ ਆ ਇਹ?
ਡੇਢ ਦੋ ਸੌ ਦੇ ਜੀ, ਸੌ ਸੌ ਰੁਪਏ ਦੇ ਲਾਈ ਹੋਈ ਹੈ।
ਅੱਛਾ, ਡੇਢ ਦੋ ਸੌ ਦੇ ਆ, ਉਦਾਂ ਹੁਣ ਸੌ ਦੇ ਲਾਏ ਹੋਏ ਆ।
ਸੌ ਸੌ ਰੁਪਏ ਲਾਏ ਹੋਏ।
ਕਿੰਨੀ ਤਰੀਕ ਤੱਕ ਇਹ ਡਿਸਕਾਊਂਟ?
ਇਹ ਵੀਹ ਤੱਕ ਹੈ ਜੀ।
ਵੀਹ ਤੱਕ। ਓ thank you.
ਇੱਧਰ ਪੌਣੇ ਵੀ ਨਹੀਂ, ਪੰਜਾਹ ਦੇ ਚਾਰ।
ਪੰਜਾਹ ਦੇ ਚਾਰ ਪੌਣੇ, ਵਾਹ।
ਹਾਂਜੀ,
ਹੁਣ ਦੱਸੋ ਪੌਣੇ ਕਿੰਨੇ ਦੇ ਨੇ ਇਹ?
ਪੌਣੇ ਉਹ ਸੌ ਦੇ ਪੰਜ ਦਿੰਦੇ ਆ, ਮੈਂ ਸੌ ਦੇ ਅੱਠ ਦਿੰਦਾ ਜੀ। ਇਹ ਸੌ ਦਾ ਰੇਟ ਹੈ।
ਦੁਕਾਨਾਂ ਤੇ ਸੌ ਦੇ ਪੰਜ, ਤੁਸੀਂ ਸੌ ਦੇ ਅੱਠ।
ਹਾਂਜੀ ਹਾਂਜੀ।
Very good. ਲਓ ਜੀ ਲਾਹਾ ਲਓ ਆ ਕੇ ਇੱਥੇ। ਦੱਸ ਦੇ ਕਿਹੜਾ ਬਾਜ਼ਾਰ ਆ ਇਹ?
ਕਾਲਾ ਹੀ ਕਾਲਾ ਮੇਰਾ ਨਾਮ, ਕਾਲਾ ਮੇਰਾ ਨਾਮ ਹੈ, ਤੂੰ ਦੱਸ ਦੇ ਆਪਣਾ ਭਾਈ।
ਗੁਰੂ ਅਮਰਦਾਸ ਮਾਰਕੀਟ ਆ ਇਹ, ਜਿਹਦੇ ਵਿੱਚ ਕਾਲਾ ਪੌਣਿਆਂ ਵਾਲਾ।
ਕਾਲਾ ਪੁਣੇ ਵਾਲਾ।
ਉਹ ਲਓ ਜੀ, ਸੁਣ ਲਿਆ ਤੁਸੀਂ, ਕਾਲਾ ਪੌਣਿਆਂ ਵਾਲਾ। ਪੂਰਾ ਲਓ ਲਾਹਾ ਆ ਕੇ, ਜਗ੍ਹਾ ਜਗ੍ਹਾ ਤੇ ਤੁਹਾਨੂੰ ਸੇਲਾਂ ਮਿਲਣਗੀਆਂ। ਬੀਬੀਆਂ 'ਚ ਤਾਂ ਜ਼ਿਆਦਾ ਐਕਸਾਈਟਮੈਂਟ ਆ। ਹਾਂ, ਬੱਚਿਆਂ ਦੇ ਕੱਪੜੇ, ਨਾਇਕਾ। ਲਓ ਜੀ, ਇੱਧਰ ਜੁੱਤੀਆਂ ਤੇ ਸੇਲ।
ਸੌ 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 ਰੁਪਏ
ਗਰਮੀ।
ਲੱਗ ਗਿਆ ਮੇਲਾ।
ਮੇਲਾ ਤਾਂ ਸੱਚੀ ਲੱਗਿਆ ਹੋਇਆ ਭਰਾਵਾ।
ਲੋ ਜੀ, ਸੂਟ ਦੇਖੋ। ਆਓ ਕੇਰਾਂ ਫਟਾਫਟ ਤੁਸੀਂ ਵੀ ਲੋ ਲਾਹਾ ਗੁਰੂ ਅਮਰਦਾਸ ਮਾਰਕੀਟ ਦੇ ਵਿੱਚ।
ਤੇਰਾਂ ਸੌ ਦੇ ਦੋ, ਤੇਰਾਂ ਸੌ ਦੇ ਦੋ।
ਵੀ ਚੀਜ਼ ਤਾਂ ਦੇਖੋ ਪਹਿਲੇ ਦੁਕਾਨ ਵਾਲੀ ਆਪਾਂ ਕਿਹੜਾ ਫੜੀ ਲਾ ਕੇ ਬੈਠੇ ਆ।
ਦੇਖ ਲਓ, ਬਾਰਾਂ ਸੌ ਦੇ ਦੋ, ਛੇ ਛੇ ਸੌ ਰੁਪਏ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ ਆ।
ਬਾਰਾਂ ਸੌ ਦੇ ਦੋ, ਵੈਰੀ ਗੁੱਡ।
ਬਾਰਾਂ ਸੌ ਦੇ ਦੋ ਜੀ, ਛੇ ਸੌ ਰੁਪਏ,
ਛੇ ਸੌ ਰੁਪਏ ਦਾ ਸੂਟ ਬਾਰਾਂ ਸੌ ਦੇ ਦੋ।
ਬਾਰਾਂ ਸੌ ਦੇ ਦੋ ਜੀ, ਛੇ ਛੇ ਸੌ ਰੁਪਏ ਦੇ ਸੂਟ ਪਏ ਜੀ।
ਇਹ ਛੇ ਛੇ ਸੌ ਰੁਪਏ ਦੇ।
ਛੇ ਸੌ ਰੁਪਏ ਜੀ, ਜਿਹੜਾ ਮਰਜ਼ੀ ਲੈ ਲਓ ਜੀ।
Okay, thank you, thank you, thank you. ਲਓ ਜੀ, ਇੱਧਰ ਚੱਪਲਾਂ, ਜੁੱਤੀਆਂ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਜਲਦੀ ਦੱਸੋ।
ਇਹ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੋ ਵੀ ਸ਼ਹਿਰਾਂ 'ਚ ਰਸ਼ ਘੱਟ ਹੈ, ਕਿਉਂ ਨਹੀਂ ਬੰਦੇ ਪਹੁੰਚ ਰਹੇ? ਸੇਲਾਂ ਲੱਗੀਆਂ ਹੋਈਆਂ ਨੇ।
ਇਹ ਤਾਂ ਹੀ ਤੁਹਾਡੀ ਬਣਾ ਕੇ ਪਾਉਣੀ ਹੈ, ਬੇਫਿਕਰ ਰਹੋ।
ਹੋਈ ਆ।
ਹਾਂ, ਲਾਹਾ ਲਓ ਆ ਕੇ ਸੇਲ ਦਾ।
ਲਾਹਾ ਲਓ ਆ ਕੇ।
ਪਿੰਡਾਂ ਵਾਲੀਆਂ ਬੀਬੀਆਂ ਖਾਸ ਕਰਕੇ।
ਮਤਲਬ ਕਿਉਂ ਨਹੀਂ ਆ ਰਹੇ? ਬਾਜ਼ਾਰ ਸੁੰਨੇ ਸੁੰਨੇ ਲੱਗਦੇ ਨੇ। ਵਧੀਆ ਵਧੀਆ ਬੀਬੀਆਂ ਆਉਣ।
ਸਾਨੂੰ ਐ ਲੱਗਦਾ ਵੀ ਤਿੜ ਸੁੱਟਣ ਨੂੰ ਜਗ੍ਹਾ ਹੈ ਨਹੀਂ ਗੀ।
ਬਾਜ਼ਾਰ ਖਾਲੀ ਪਿਆ।
ਨਹੀਂ ਨਹੀਂ ਨਹੀਂ, ਸਹੀ ਆ।
ਜਾ ਕੇ ਪ੍ਰਚਾਰ ਕਰੋ ਨਾ ਪਿੰਡਾਂ 'ਚ।
ਹਾਂਜੀ, ਜੋ ਜ਼ਰੂਰ ਜ਼ਰੂਰ ਜ਼ਰੂਰ, thank you. ਲਓ ਜੀ, ਸੁਣ ਲਿਆ ਤੁਸੀਂ, ਕਹਿੰਦੇ ਰਸ਼ ਘੱਟ ਆ ਬਾਜ਼ਾਰਾਂ ਦੇ ਵਿੱਚ, ਬੀਬੀਆਂ ਪਹੁੰਚਣ, ਪਿੰਡਾਂ ਵਾਲੀਆਂ ਭੈਣਾਂ ਸਾਰੀਆਂ। ਲਓ ਲਾਹਾ ਸੇਲਾਂ ਦਾ, ਪੂਰੇ ਬਾਜ਼ਾਰ ਦੇ ਵਿੱਚ ਪੂਰੀਆਂ ਰੌਣਕਾਂ, ਮੇਲੇ। ਆਓ, ਕਰੋ ਨਾਲੇ ਇੰਜੋਏ, ਨਾਲੇ ਕਰੋ ਸ਼ਾਪਿੰਗਾਂ। ਲਓ ਜੀ, ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਹਜੇ ਤੱਕ, ਹੋਰ ਲੇਟੈਸਟ ਵੀਡੀਓਜ਼ ਦੇਖਣ ਦੇ ਲਈ।
ਮੰਮਾ ਜੀ, ਉਹ ਦੇਖਣਾ।